ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਤਾਂ ਜਦੋਂ ਸ਼ਗਨ ਪੈ ਰਿਹਾ ਹੁੰਦਾ ਤਾਂ ਅਖੀਰ ਵਿੱਚ ਕੁੜੀ ਦਾ ਭਰਾ ਨੋਟ ਵਾਰ ਕੇ ਲਾੜਾ ਤੇ ਲਾੜੀ ਤੋਂ ਪੈਸੇ ਸੁੱਟਦਾ ਤਾਂ ਕੁੜੀ ਉੱਠ ਕੇ ਪੈਸੇ ਚੁੱਕਣ ਲੱਗ ਜਾਂਦੀ ਹੈ। ਇਹ ਸਭ ਦੇਖ ਕੇ ਲਾੜਾ ਹੈਰਾਨ ਰਹਿ ਜਾਂਦਾ ਅਤੇ ਫਿਰ ਕੁੜੀ ਦੀ ਮਾਂ ਆਪਣੀ ਧੀ ਨੂੰ ਸਮਝਾਉਂਦੀ ਹੈ ਅਤੇ ਕੁੜੀ ਆਪਣੀ ਗਲਤੀ ਮੰਨ ਲੈਂਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
अरे मोटे दिमाग की, तेरा ब्याह है। ਚੱਲ ਕਰਵਾ ਦੀ।